ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਨੂੰ ਪੰਜਾਬ ਨੇ ਬਹੁਤ ਕੁਝ ਦਿੱਤਾ ਹੈ ਤੇ ਮੈਂ ਪੰਜਾਬ ਦੇ ਲਈ ਬਹੁਤ ਕੁਝ ਕਰਨਾ ਚਾਹੁੰਦਾ ਹਾਂ। ਜਿਹੜਾ ਕੁਝ ਮੈਨੂੰ ਪੰਜਾਬ ਨੇ ਦਿੱਤਾ ਹੈ, ਮੈਂ ਉਹ ਚੀਜ਼ਾਂ ਪੰਜਾਬ ਦੇ ਲੋਕਾਂ ਨੂੰ ਵਾਪਸ ਕਰਨਾ ਚਾਹੁੰਦਾ ਹਾਂ। ਆਖਰਕਾਰ ਅਜਿਹਾ ਬਿਆਨ ਕਿਉਂ ਦਿੱਤਾ ਗਿਆ ਕਾਂਗਰਸ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਅਤੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ Captan Amrinder Singh ਹੋਣਾਂ ਵੱਲੋਂ? Captan Amrinder Singh ਨੇ ਆਪਣੀ ਚੁੱਪੀ ਤੋੜ ਦਿੱਤੀ ਹੈ। Captan Amrinder Singh ਨੇ ਕਿਹਾ ਕਿ ਜੇ ਮੈਂ ਅੱਜ ਕੁਛ ਹਾਂ, because of Punjab, Punjab ਦੇ ਲੋਕਾਂ ਨੇ ਮੈਨੂੰ ਬਹੁਤ ਕੁਝ ਦਿੱਤਾ, ਪੰਜਾਬ ਦੇ ਲੋਕਾਂ ਨੂੰ ਮੈਂ ਬਹੁਤ ਕੁਝ ਵਾਪਸ ਕਰਨਾ ਚਾਹੁੰਦਾ ਹਾਂ। ਕਾਫੀ ਲੰਮੇ ਸਮੇਂ ਬਾਅਦ Captan Amrinder Singh ਨੇ ਪੱਤਰਕਾਰਾਂ ਦੇ ਨਾਲ ਇੰਟਰਵਿਊ ਕਰਦੇ ਇੰਟਰਵਿਊ ਕਰਦੇ ਦੌਰਾਨ ਇਹ ਗੱਲ ਕਹੀ। ਇੱਕ ਪਾਸੇ Captan Amrinder Singh ਦੀ ਤਾਂਘ ਕਿ ਮੈਂ ਫਿਜ਼ੀਕਲੀ, ਸਰੀਰਕ ਤੌਰ ਤੇ ਫਿੱਟ ਹਾਂ, ਮੈਂ ਵੱਡੇ ਪੱਧਰ ਤੇ ਵਾਪਸੀ ਕਰਨ ਜਾ ਰਿਹਾ ਹਾਂ। Captan Amrinder Singh ਦਾ ਸੁਪਨਾ ਹੈ ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਦਾ ਮੁੱਖ ਮੰਤਰੀ ਬਣਨਾ, ਤੇ ਦੂਸਰੇ ਪਾਸੇ Captan Amrinder Singh ਨੇ ਇਹ ਵੀ ਕਿਹਾ ਹੈ ਕਿ ਜੇਕਰ ਭਾਰਤੀ ਜਨਤਾ ਪਾਰਟੀ ਨੇ ਸਰਕਾਰ ਬਣਾਉਣੀ ਹੈ ਆਪਣੇ ਬਲਬੂਤੇ ਉੱਤੇ, ਤਾਂ ਫਿਰ ਦੋ ਤੋਂ ਤਿੰਨ ਚੋਣਾਂ ਹੋਰ ਲੱਗਣਗੀਆਂ, ਯਾਨੀ ਕਿ ਦਸ ਤੋਂ ਪੰਦਰਾਂ ਸਾਲ ਲੱਗ ਸਕਦੇ ਨੇ। ਤੇ ਜੇਕਰ ਭਾਰਤੀ ਜਨਤਾ ਪਾਰਟੀ ਨੇ ਸਰਕਾਰ ਬਣਾਉਣੀ ਹੈ, ਭਾਰਤੀ ਜਨਤਾ ਪਾਰਟੀ ਚਾਹੁੰਦੀ ਹੈ ਕਿ ਸਾਡੀ ਪਾਰਟੀ ਦੇ ਪੈਰ ਲੱਗਣ ਪੰਜਾਬ ਦੇ ਵਿੱਚ, ਤੇ ਫਿਰ ਸ਼੍ਰੋਮਣੀ Akali Dal ਤੋਂ ਬਿਨਾਂ ਅਸੰਭਵ ਹੈ। ਸ਼੍ਰੋਮਣੀ Akali Dal ਦੇ ਨਾਲ ਗੱਠਜੋੜ ਕਰਨਾ ਪਵੇਗਾ। ਇਤਿਹਾਸ ਗਵਾਹ ਹੈ, ਜਦੋਂ ਵੀ ਸ਼੍ਰੋਮਣੀ Akali Dal ਅਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੋਇਆ ਤੇ ਸਰਕਾਰ ਬਣੀ ਗਠਬੰਧਨ ਦੇ ਤਹਿਤ। ਤੇ ਇੱਧਰ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਨੇ ਇਹ ਵੀ ਕਹਿ ਦਿੱਤਾ ਹੈ ਕਿ ਪੰਜਾਬ ਨੇ ਮੈਨੂੰ ਬਹੁਤ ਕੁਝ ਦਿੱਤਾ ਹੈ ਤੇ ਪੰਜਾਬ ਦੇ ਲੋਕਾਂ ਲਈ ਮੈਂ ਮੈਂ ਬਹੁਤ ਕੁਝ ਕਰਨਾ ਚਾਹੁੰਦਾ ਹਾਂ। It means ਕਿ ਸੁਪਨਾ ਹੈ Captan Amrinder Singh ਦਾ ਭਾਰਤੀ ਜਨਤਾ ਪਾਰਟੀ ਅਤੇ ਸ਼੍ਰੋਮਣੀ Akali Dal ਦਾ ਗੱਠਜੋੜ ਕਰਵਾ ਕੇ ਪੰਜਾਬ ਦਾ ਮੁੱਖ ਮੰਤਰੀ ਬਣਨਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਆਖਰਕਾਰ Captan Amrinder Singh ਨੇ ਕਿਉਂ ਇਹ ਗੱਲ ਕਹੀ, ਇਸ ਦੇ ਬੜੇ ਵੱਡੇ ਸਿਆਸੀ ਮਾਇਨੇ ਕੱਢੇ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਅਕਾਲੀ ਭਾਜਪਾ ਗੱਠਜੋੜ ਨੂੰ ਲੈ ਕੇ ਸਾਬਕਾ ਮੁੱਖ ਮੰਤਰੀ Captan Amrinder Singh ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਪੰਜਾਬ 'ਚ ਬੀਜੇਪੀ ਨੂੰ ਸ਼੍ਰੋਮਣੀ Akali Dal ਦੀ ਲੋੜ ਹੈ। ਪੰਜਾਬ ਸਰਕਾਰ ਬਣਾਉਣ ਲਈ Akali Dal ਨਾਲ ਗੱਠਜੋੜ ਹੋਣਾ ਜ਼ਰੂਰੀ ਹੈ।
ਗੱਠਜੋੜ ਤੋਂ ਬਿਨਾਂ ਭਾਰਤੀ ਜਨਤਾ ਪਾਰਟੀ ਆਪਣੇ ਬਲਬੂਤੇ ਉੱਤੇ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕਰਕੇ ਸਰਕਾਰ ਨਹੀਂ ਬਣਾ ਸਕਦੀ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੋ ਹਜ਼ਾਰ ਸਤਾਈ ਚ ਸੱਤਾ ਦਾ ਆਉਣ ਲਈ ਗੱਠਜੋੜ ਤੋਂ ਬਿਨਾਂ ਕੋਈ ਰਾਹ ਨਹੀਂ। ਉਹਨਾਂ ਕਿਹਾ ਕੋਈ ਆਪਸ਼ਨ ਹੀ ਨਹੀਂ, ਨਾ ਤੇ ਭਾਰਤੀ ਜਨਤਾ ਪਾਰਟੀ ਦੇ ਕੋਲ, ਨਾ ਸ਼੍ਰੋਮਣੀ Akali Dal ਦੇ ਕੋਲ ਕੋਈ ਆਪਸ਼ਨ ਨਹੀਂ। ਉਹਨਾਂ ਦਾ ਤਰਕ ਉਹਨਾਂ ਨੇ ਤਰਕ ਦਿੱਤਾ ਕਿ ਪੂਰੇ ਪੰਜਾਬ ਵਿੱਚ BJP ਦਾ ਕੇਡਰ ਨਹੀਂ ਹੈ। ਜੇ ਲੋਕ ਸਭਾ ਚੋਣ ਇਕੱਠੇ ਲੜਦੇ ਤਾਂ ਸੱਤ ਤੋਂ ਅੱਠ ਸੀਟਾਂ ਜਿੱਤ ਸਕਦੇ ਸਾਂ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਦਿਹਾਤੀ ਖੇਤਰਾਂ ਵਿੱਚ ਭਾਜਪਾ ਦਾ ਆਧਾਰ ਨਹੀਂ, ਪਰ Akali Dal ਦਾ ਹੈ। ਇਸ ਲਈ ਦੋਵਾਂ ਨੂੰ ਇੱਕ ਦੂਜੇ ਦੀ ਜ਼ਰੂਰਤ ਹੈ ਤਾਂ ਜੋ ਪੰਜਾਬ ਵਿੱਚ ਸਰਕਾਰ ਬਣ ਸਕਦੀ ਹੈ। ਉਹਨਾਂ ਨੇ ਕਿਹਾ ਕਿ ਇਹ ਮੇਰਾ ਤਜਰਬਾ ਹੈ, ਜੇਕਰ ਭਾਜਪਾ ਦਾ ਅਕਾਲੀ ਭਾਜਪਾ ਭਾਜਪਾ ਦਾ Akali Dal ਨਾਲ ਗੱਠਜੋੜ ਨਹੀਂ ਹੁੰਦਾ ਤਾਂ ਸਰਕਾਰ ਬਣਾਉਣ ਬਾਰੇ ਭੁੱਲ ਜਾਵੇ ਸ਼੍ਰੋਮਣੀ Akali Dal ਵੀ ਤੇ ਭਾਰਤੀ ਜਨਤਾ ਪਾਰਟੀ ਵੀ। ਦੱਸ ਦਈਏ ਕਿ Captan Amrinder Singh ਪਹਿਲਾਂ ਵੀ ਗੱਠਜੋੜ ਦੀ ਪੈਰਵੀ ਕਰਦੇ ਰਹੇ ਹਨ। ਇਸ ਨੂੰ ਲੈ ਕੇ Akali Dal ਦੀ Akali Dal ਦੀ ਭਾਜਪਾ ਨਾਲ ਪਰਦੇ ਦੇ ਪਿੱਛੇ ਗੱਲਬਾਤ ਵੀ ਚੱਲ ਰਹੀ ਹੈ, ਗੱਠ ਪਰ ਗੱਠਜੋੜ ਨਹੀਂ ਹੋ ਰਹੇ ਹੋ ਸਕਿਆ। ਦੱਸ ਦਈਏ ਕਿ ਦੋ ਹਜ਼ਾਰ ਵੀਹ ਇੱਕੀ ਵਿੱਚ ਖੇਤੀ ਕਾਨੂੰਨਾਂ ਨੂੰ ਲੈ ਕੇ Akali Dal ਅਤੇ ਭਾਜਪਾ ਦਾ ਗੱਠ Akali Dal ਨੇ ਭਾਜਪਾ ਦੇ ਨਾਲ ਗੱਠਜੋੜ ਤੋੜ ਲਿਆ ਸੀ, ਜਿਸ ਦੇ ਬਾਅਦ ਭਾਜਪਾ ਅਤੇ Akali Dal ਦੋਵੇਂ ਹੀ ਕਮਜ਼ੋਰ ਹੋ ਗਏ। ਪੰਜਾਬ ਦੇ ਵਿੱਚ ਕਿੰਤੂ ਪਰੰਤੂ ਕੋਈ ਸ਼ੱਕ ਨਹੀਂ ਕੀਤਾ ਜਾ ਸਕਦਾ, Akali Dal ਵੀ ਕਮਜ਼ੋਰ ਹੈ, ਭਾਰਤੀ ਜਨਤਾ ਪਾਰਟੀ ਵੀ ਕਮਜ਼ੋਰ ਹੈ। ਦੋ ਹਜ਼ਾਰ ਵੀਹ ਇੱਕੀ ਜਦੋਂ ਤਿੰਨ ਕਾਲੇ ਕਾਨੂੰਨ ਪਾਸ ਕੀਤੇ ਗਏ, ਦੁਫਾੜ ਹੋ ਗਈ ਪਾਰਟੀ, ਗਠਬੰਧਨ ਟੁੱਟਿਆ। ਦੋ ਹਜ਼ਾਰ ਸਤਾਰਾਂ, ਦੋ ਹਜ਼ਾਰ ਬਾਈ ਅਤੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਦੋਨਾਂ ਪਾਰਟੀਆਂ ਨੂੰ ਵੱਡੇ ਪੱਧਰ ਤੇ ਖਮਿਆਜ਼ਾ ਭੁਗਤਣਾ ਪਿਆ, ਕਿਉਂਕਿ Captan Amrinder Singh ਜੋ ਵੀ ਗੱਲ ਕਰਦੇ ਨੇ ਉਹ ਟੂ the point ਗੱਲ ਕਰਦੇ ਨੇ। ਉਹਨਾਂ ਨੇ ਕਿਹਾ ਕਿ ਦਿਹਾਤੀ ਹਲਕਿਆਂ ਦੇ ਵਿੱਚ ਕੇਡਰ ਨਹੀਂ ਭਾਰਤੀ ਜਨਤਾ ਪਾਰਟੀ ਦਾ, ਭਾਰਤੀ ਜਨਤਾ ਪਾਰਟੀ ਦਾ ਕੇਡਰ ਜਿਹੜਾ ਹੈ ਉਹ ਸ਼ਹਿਰ ਦੇ ਵਿੱਚ ਹੋ ਸਕਦਾ ਹੈ, ਸ਼ਹਿਰ ਦੇ ਵਿੱਚ ਵੋਟ ਬੈਂਕ ਹੋ ਸਕਦਾ ਹੈ ਹਿੰਦੂ ਭਾਈਚਾਰੇ ਦੇ ਵਿੱਚੋਂ, ਲੇਕਿਨ ਪਿੰਡਾਂ ਦੇ ਵਿੱਚੋਂ, ਦਿਹਾਤੀ ਅਰਬਨ ਸਟੇਟ ਦੇ ਵਿੱਚੋਂ ਸ਼੍ਰੋਮਣੀ Akali Dal ਦਾ ਵੋਟ ਬੈਂਕ ਤਿਉਂ ਦਾ ਤਿਉਂ ਹੀ ਖੜਿਆ ਹੈ। ਇਸ ਕਰਕੇ ਇੱਕ ਦੂਜੇ ਨੂੰ ਮਿਲ ਕੇ ਚੱਲਣਾ ਪਵੇਗਾ। ਤੇ ਇੱਕ ਪਾਸੇ ਉਹਨਾਂ ਨੇ ਕਿਹਾ ਕਿ ਮੈਨੂੰ ਪੰਜਾਬ ਨੇ ਬਹੁਤ ਕੁਝ ਦਿੱਤਾ ਹੈ, ਮੈਂ ਪੰਜਾਬ ਨੂੰ ਵਾਪਸ ਕਰਨਾ ਚਾਹੁੰਦਾ ਹਾਂ। ਕਿਤੇ ਨਾ ਕਿਤੇ ਜਾ ਕੇ ਇਹ ਵਲਵਲੇ ਤੋਂ ਪਤਾ ਲੱਗ ਰਿਹਾ ਹੈ ਕਿ Captan Amrinder Singh ਆਪਣੇ ਬਲ Captan Amrinder Singh Bharatiya Janata party ਅਤੇ ਸ਼੍ਰੋਮਣੀ Akali Dal ਦਾ ਗੱਠਜੋੜ ਕਰਵਾ ਕੇ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਸਾਹਮਣੇ ਆਉਣਾ ਚਾਹੁੰਦੇ ਨੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਿੱਚ। ਧੰਨਵਾਦ।